ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News। Behram ਨੇੜੇ ਪਿੰਡ ਕੱਟ ਵਿਖੇ ਗੁਰਦੁਆਰਾ ਸਿੰਘ ਸਭਾ ਵਿਖੇ ਜਥੇਦਾਰ ਰਘਵੀਰ ਸਿੰਘ ਖੜੌਦ ਦੀ ਯਾਦ ਵਿੱਚ ਸਰਦਾਰ ਬੂਟਾ ਸਿੰਘ ਖੜੌਦ ਵੱਲੋਂ ਅੱਖਾਂ ਦਾ ਮੁਫਤ ਆਪਰੇਸ਼ਨ ਅਤੇ ਚੈੱਕਅਪ ਕੈਂਪ ਯੂਨਾਈਟਡ ਸਿੱਖ ਮਿਸ਼ਨ ਯੂਐਸਏ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਕੁਸ਼ਲਪਾਲ ਸਿੰਘ ਮਾਨ, ਉਮੀਦਵਾਰ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਮਾਨ, ਇਮਾਨ ਸਿੰਘ ਮਾਨ, ਬੇਟਾ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਖੜੌਦ ਪਰਿਵਾਰ ਦੇ ਮੈਂਬਰਾਂ ਵੱਲੋਂ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਉਹਨਾਂ ਖੜੌਦ ਪਰਿਵਾਰ ਦੇ ਸਮਾਜ ਭਲਾਈ ਕਾਰਜ ਦੀ ਪ੍ਰਸ਼ੰਸਾ ਕੀਤੀ। ਆ ਜਾਓ, ਤੁਹਾਨੂੰ ਦਿਖਾ ਦਿੰਦੇ ਹਾਂ ਇਸ ਕੈਂਪ ਦੀਆਂ ਵੱਖ-ਵੱਖ ਤਸਵੀਰਾਂ।
ਅਸੀਂ ਇਹ ਹਕੂਮਤ ਆਪਣਿਆਂ ਨੂੰ ਦਈਏ, ਉਹਨਾਂ ਧਿਰਾਂ ਨੂੰ ਦਈਏ ਜਿਹੜੇ ਪੰਜਾਬ ਪ੍ਰਸਤ ਨੇ ਔਰ ਪੰਥ ਪ੍ਰਸਤ ਨੇ। ਉਹਨਾਂ ਨੂੰ ਨਾ ਦਈਏ ਜਿਹੜੇ ਦਿੱਲੀ ਦੇ ਸੂਬੇਦਾਰ ਨੇ, ਦਿੱਲੀ ਦੇ ਹੁਕਮਾਂ ਤੇ ਚੱਲਦੇ ਨੇ। ਸਾਨੂੰ ਅੱਜ ਬਾਬਾ ਦੀਪ ਸਿੰਘ ਵਾਲੀ ਲਕੀਰ ਮਾਰਨੀ ਪੈਣੀ ਹੈ ਭਈ ਸਾਡਾ ਕੌਣ ਹੈ ਤੇ ਬਗਾਨਾ ਕੌਣ ਹੈ। ਸਾਨੂੰ ਇਹ ਲੀਕ ਮਾਰਨੀ ਪਏਗੀ ਭਈ ਪੰਜਾਬ ਪ੍ਰਸਤ ਕੌਣ ਹੈ, ਪੰਥ ਪ੍ਰਸਤ ਕੌਣ ਹੈ ਤੇ ਦਿੱਲੀ ਦਾ ਦਲਾਲ ਕੌਣ ਹੈ। ਇਹ ਸਾਡਾ ਫਰਜ਼ ਹੈ ਉਹਨਾਂ ਬੱਚਿਆਂ ਲਈ, ਉਹਨਾਂ ਭੈਣ ਭਰਾਵਾਂ ਲਈ ਔਰ ਆਪਣੀ ਪੰਜਾਬ ਵਾਸਤੇ। ਆਪਾਂ ਪਿੰਡ 'ਚ ਚੱਕਰ ਮਾਰੀਏ, ਕਿੰਨੇ ਘਰਾਂ ਨੂੰ ਤਾਲਾ ਲੱਗਿਆ ਹੈ। ਜੇ ਉਹ ਨਹੀਂ ਆਉਣਗੇ, ਤਾਲੇ ਪੱਕੇ ਹੋ ਜਾਣਗੇ। ਸੋ ਮੇਰੀ ਆਪ ਸਭ ਦੇ ਚਰਨਾਂ 'ਚ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਅਸੀਂ ਆਪਣੀਆਂ ਨਸਲਾਂ ਵਾਸਤੇ ਉਹਨਾਂ ਨੂੰ ਹਕੂਮਤ ਦਈਏ ਜਿਹੜੇ ਸਾਡੇ ਹੋਣ। ਇੰਨੀਆਂ ਕੁ ਸ਼ਬਦਾਂ ਨਾਲ ਮੈਂ ਆਪ ਸਭ ਤੋਂ ਖਿਮਾ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੇ ਤੁਹਾਡੀਆਂ ਅੱਖਾਂ ਖਰਾਬ ਹੋਣ ਤਾਂ ਉਹਨਾਂ ਨੂੰ ਫਿਕਰ ਹੈਗਾ, ਤੇ ਜੇ ਤੁਹਾਡੇ ਉੱਤੇ ਜਾਨਲੇਵਾ ਹਮਲੇ ਹੋਣ, ਤੁਹਾਡੇ ਧਰਮ ਤੇ ਹਮਲੇ ਹੋਣ ਤਾਂ ਉਹਨੂੰ ਫਿਕਰ ਹੈਗਾ। ਮੈਨੂੰ ਨਹੀਂ ਪਤਾ ਕਿਹੜੀ ਮਿੱਟੀ ਦਾ ਇਹ ਪਰਿਵਾਰ ਬਣਿਆ, ਉੱਥੇ ਬਸਿਆ, ਖੁਸ਼ੀਆਂ ਪ੍ਰਾਪਤੀਆਂ ਕੀਤੀਆਂ ਹੋਈਆਂ, ਤਾਂ ਵੀ ਗੁਰੂ ਦਾ ਸੇਵਾਦਾਰ ਬਣਿਆ। ਮੈਨੂੰ ਦੱਸ ਦਿਓ, ਇੱਥੇ ਗੁਰਸਿੱਖੀ ਕਿਹੜੇ ਚਿਹਰੇ 'ਚ ਨਹੀਂ ਤੁਹਾਨੂੰ ਦਿਖਦੀ ਇਸ ਪਰਿਵਾਰ 'ਚ? ਸਾਰ ਸਾਹਿਬ, ਇਹ ਸਿੱਖੀ ਖੰਡੇ ਦੇ ਧਾਰ ਨਾਲੋਂ ਤਿੱਖੀ, ਉਹ ਵੀ ਜਾ ਕੇ ਅਮਰੀਕਾ 'ਚ ਵਸਾਉਣੀ, ਉਹ ਸਮਾਜ ਸੇਵਾ ਕਰਨੀ, ਵੰਡ ਛਕਣਾ ਤੇ ਆਪਣੇ ਕੌਮ ਨੂੰ ਮੂਹਰੇ ਰੱਖਣਾ, ਇਹ ਗੁਰੂ ਸਾਹਿਬ ਦੀ ਮਿਹਰ ਹੈ ਜਿਹਦੇ ਆੜ 'ਤੇ ਆਪਾਂ ਖੜੇ ਹਾਂ ਤੇ ਇਹ ਧੰਨ ਹੈ। ਤੇ ਅੱਜ ਸਾਡੀ ਅਰਦਾਸ ਹੈ ਕਿ ਜਿੱਥੇ ਸਰ ਬੂਟਾ ਸਿੰਘ, ਸਰ ਰਘਬੀਰ ਸਿੰਘ ਦੇ ਨਾਂ ਤੇ ਇਹ ਪਰਿਵਾਰ ਸਮਾਜ ਸੇਵਾ ਕਰੇ। ਉੱਥੇ ਸਾਡੀ ਅਰਦਾਸ ਹੈ ਕਿ ਮਹਾਰਾਜ ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਦਿਨ ਦੁਗਣਾ ਰਾਤ ਚੌਗਣਾ ਵਧੇ, ਇਹਨਾਂ ਦੇ ਬੱਚੇ ਵੀ ਉਸ ਸੇਵਾ 'ਚ ਲੱਗਣ। ਇਹਨਾਂ ਨੂੰ ਮੈਨੂੰ ਪਤਾ, ਇਹਨਾਂ ਦੇ ਘਰ 'ਚ ਰਹਿ ਕੇ ਇਹਨਾਂ ਨੂੰ ਤਾਂ ਘੁੱਟ-ਘੁੱਟ ਕੇ ਸਿਰਫ ਗੁਰੂ ਕਾ ਪਿਆਰ ਭਰਿਆ ਹੋਇਆ। ਮਹਾਰਾਜ ਮੁੜ ਕੇ ਆਪਣਾ ਪਿਆਰ ਇਹਨਾਂ ਦੇ ਉੱਤੇ ਵਰਸਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਮੈਂ ਡਾਕਟਰ ਚਰਨਜੀਤ ਸਿੰਘ, ਅਰੋੜਾ ਹਸਪੀਟਲ ਜਲੰਧਰ ਤੋਂ ਆਈ ਸਰਜਨ।
ਠੀਕ ਹੈ ਜੀ। ਤੇ ਕਿੰਨੇ ਕੁ ਪੇਸ਼ੈਂਟ ਚੈੱਕ ਹੋ ਗਏ ਜੀ ਹੁਣ ਤੱਕ?
ਹੁਣ ਤੱਕ ਕੋਈ ਸੌ ਦੇ ਪੇਸ਼ੈਂਟ ਚੈੱਕਅਪ ਹੋ ਗਿਆ ਹੈਗਾ।
ਅੱਛਾ ਜੀ। ਕਿ ਕਿਸ ਤਰ੍ਹਾਂ
ਕਿੰਨੇ ਕੁ ਉਹਦੇ ਵਿੱਚੋਂ ਆਪਰੇਸ਼ਨ ਵਾਲੇ ਜੀ?
ਉਹਨਾਂ ਵਿੱਚੋਂ ਦਸ ਕੁ ਕੇਸ ਆਪਰੇਸ਼ਨ ਵਾਲੇ ਨਿਕਲ ਗਏ ਆ ਜੀ।
ਜ਼ਿਆਦਾ ਅੱਖਾਂ ਦੀਆਂ ਬਿਮਾਰੀਆਂ ਕਿ- ਕਿੱਦਾਂ ਦੀਆਂ ਪਾਈਆਂ ਜਾ ਰਹੀਆਂ ਜੀ?
ਜ਼ਿਆਦਾ ਇੱਥੇ ਇਸ ਵੇਲੇ ਚਿੱਟੇ ਮੋਤੀ ਦੀ ਸ਼ਿਕਾਇਤ ਜ਼ਿਆਦਾ ਲੋਕਾਂ ਨੂੰ।
ਅੱਛਾ ਜੀ, ਉਹਦਾ ਕਾਰਨ ਕੀ ਹੈ ਜੀ ਇਹ?
ਚਿੱਟੇ ਮੋਤੀ ਏਜ ਫੈਕਟਰ ਆ ਜਾਂਦਾ ਜੀ, ਉਹ ਇਹ ਉਮਰ ਦੇ ਹਿਸਾਬ ਦੇ ਨਾਲ ਚੇਂਜ ਹੋ ਜਾਂਦੀ ਹੈ ਬੋਡੀ 'ਚ, ਉਸ ਹਿਸਾਬ ਨਾਲ ਲੈਂਸ ਜਿਹੜਾ ਕੁਦਰਤੀ ਬਣਾਇਆ ਹੁੰਦਾ ਉਹ ਚਿੱਟਾ ਹੋ ਜਾਂਦਾ ਹੈ।
ਇਹਦੀ ਪ੍ਰੋਟੈਕਸ਼ਨ ਲਈ ਕੀ ਸੁਝਾਅ ਦਿੰਦੇ ਜਿਹੜਾ?
ਪ੍ਰੋਟੈਕਸ਼ਨ ਲਈ ਆਪਾਂ ਨੂੰ ਸਮੇਂ ਸਮੇਂ 'ਤੇ ਚੈੱਕਅਪ ਕਰਾਉਣਾ ਚਾਹੀਦਾ ਅਤੇ ਮੋਤੀ ਨੂੰ ਬਹੁਤਾ ਜ਼ਿਆਦਾ ਪੱਕਣ ਨਹੀਂ ਦੇਣਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਕਾਲਾ ਮੋਤੀ ਹੋ ਕੇ ਨਜ਼ਰ ਨਾ ਜਾਵੇ, ਔਰ ਬਿਲਕੁਲ ਠੀਕ ਟਾਈਮ 'ਤੇ ਅੱਖਾਂ ਦਾ ਆਪਰੇਸ਼ਨ ਕਰਕੇ ਲੈਂਸ ਪਵਾ ਲੈਣਾ ਚਾਹੀਦਾ।
ਰੋਜ਼ਾਨਾ ਅੱਖਾਂ ਦੀ ਸੰਭਾਲ ਲਈ ਕਿਹੜੇ ਕਿਹੜੇ ਇਹਨਾਂ ਨੂੰ ਅਹ, ਮਰੀਜ਼ਾਂ ਨੂੰ ਪ- ਕਰਦੇ ਜੀ?
ਮਰੀਜ਼ਾਂ ਨੂੰ ਜਦੋਂ ਅਸੀਂ ਆਪਰੇਸ਼ਨ ਕਰਦੇ, ਉਹਦੇ ਬਾਅਦ ਅਸੀਂ ਪੂਰੀਆਂ ਹਦਾਇਤਾਂ ਦੇ ਦਈਏ ਕਿ ਚਾਰ ਪੰਜ ਦਿਨ ਲਈ ਪੂਰਾ ਆਪਣਾ ਮਿੱਟੀ ਧੂੜ ਮਿੱਟੀ ਤੋਂ ਬਚਾ ਕੇ ਰੱਖਣ, ਐਨਕ ਲਾ ਕੇ ਰੱਖਣ, ਜੇ ਅੱਖ ਦਾ ਆਪਰੇਸ਼ਨ ਕੀਤਾ ਉੱਧਰ ਨੀਵਾਂ ਸਿਰ ਨੀਵਾਂ ਕਰਕੇ ਨਾ ਸੌਣ, ਦਵਾਈ ਜਿਹੜੀ ਦਿੱਤੀ ਉਹਨੂੰ ਪ੍ਰੋਪਰ ਟਾਈਮ ਨਾਲ ਪਾਉਣ, ਕੋਟਨ ਲੈ ਕੇ ਉਹਨੂੰ ਉਬਾਲ ਕੇ ਚੰਗੀ ਤਰ੍ਹਾਂ ਪੰਜ ਮਿੰਟ ਲਈ ਉਹਨੂੰ ਫਿਰ ਠੰਡਾ ਕਰਕੇ ਬਾਹਰੋਂ ਬਾਹਰ ਸਾਫ਼ ਕਰਨ। ਜੇ ਕੋਈ ਵੀ ਤਕਲੀਫ ਅੱਖ ਦੀ ਦਰਦ ਜਾਂ ਕੋਈ ਲਾਗੀ ਲਾਲਗੀ ਹੁੰਦੀ ਹੈ ਤਾਂ ਉਹ ਫੌਰਨ ਸਾਨੂੰ ਆ ਕੇ ਦੱਸਣ।
ਡਾਕਟਰ ਸਾਹਿਬ, ਇਹ ਤਾਂ ਤੁਸੀਂ ਦੱਸਿਆ ਵੀ ਏਜ ਫੈਕਟਰ ਹੈ ਚਿੱਟੇ ਮੋਤੀਏ ਲਈ, ਇਹ ਬੱਚਿਆਂ ਦੇ ਵਿੱਚ ਕਿੱਦਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਨੇ ਅੱਖਾਂ ਦੇ ਵਿੱਚ?
ਬੱਚਿਆਂ ਦੇ ਵਿੱਚ ਅੱਜ ਕੱਲ੍ਹ ਮੋਬਾਈਲ ਜਾਂ ਟੀ ਵੀ ਜਾਂ ਉਹਦੇ ਕਰਕੇ ਇਹ ਦੇਖਿਆ ਗਿਆ ਵੀ ਅੱਜ ਕੱਲ੍ਹ ਛੋਟੇ ਬੱਚਿਆਂ ਦੇ ਐਨਕਾਂ ਬਹੁਤ ਲੱਗ ਰਹੀਆਂ।
ਠੀਕ ਹੈ ਜੀ।
ਡਾਕਟਰ।
ਮੈਂ ਪਤਾ ਕਰ ਲੈਂਦਾ ਚੱਲ ਯਾਰ।
ਪੱਲਾ ਠੀਕ ਆ, ਗਲਾ ਘੁਮਾਉਂਦਾ।
ਪੜ੍ਹ ਕੇ ਦਿਖਾਓ ਜੀ ਸੈਕਿੰਡ ਲਾਸਟ ਲਾਈਨ। ਨਹੀਂ, ਆਹ ਪੰਜ ਨੌ ਵਾਲੀ। ਪੰਜ ਨੌ ਦੋ।
ਮਾਨ ਸਿੰਘ ਜੀ ਉਹਨਾਂ ਨੇ ਬਹੁਤ ਵਧੀਆ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਆਪਣਾ ਵਿਸਤਾਰ ਰੂਪ ਸਿੱਖ ਇਤਿਹਾਸ ਬਾਰੇ ਸਾਨੂੰ ਜਾਣੂ ਕਰਵਾਇਆ।
ਉੱਚੀ ਬੋਲੋ, ਹੁਣ ਹੁਣ ਆਵਾਜ਼ ਨਹੀਂ ਨਿਕਲਣੀ।
ਮੈਂ ਸਾਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨਾਂ ਨੂੰ ਇੱਥੇ ਆਇਆਂ ਦਾ ਜੀ ਆਇਆਂ ਕਹਾਂਗਾ। ਸਾਰੀ ਪਾਰਟੀ ਦਿਨ ਰਾਤ ਦੁੱਗਣੀ ਚੌਗਣੀ ਮਿਹਨਤ ਕਰਕੇ ਇੱਥੇ ਤੱਕ ਸਮਾਜ ਨੂੰ ਮਤਲਬ ਆਪਣੀ ਸੇਧ ਦੇ ਰਹੇ ਆ। ਅਸੀਂ ਇਹਨਾਂ ਦਾ ਚੜ੍ਹਦੀ ਕਲਾ ਵਾਸਤੇ ਮਨੋਕਾਮਨਾ ਅਰਦਾਸਾਂ ਕਰ ਰਹੇ ਹਾਂ ਕਿ ਪਰਮਾਤਮਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਸਫਲਤਾ, ਇਹਨਾਂ ਦੀ ਮਿਹਨਤ ਨੂੰ ਚਾਰ ਚੰਨ ਲਾਵੇ ਵਾਹਿਗੁਰੂ।